ਤੋਂ ਅੱਜ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਹਾਂ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਅਤੇ ਵਾਤਾਵਰਨ ਪ੍ਰੇਮੀ ਕਹੇ ਜਾਣ ਵਾਲੇ ਸੰਤ ਬਲਵੀਰ ਸਿੰਘ ਸੀਚੇਵਾਲ ਦੀ ਜ਼ਿੰਦਗੀ ਦਾ ਅਸਲੀ ਸੱਚ। ਸੰਤ ਬਲਵੀਰ ਸਿੰਘ ਸੀਚੇਵਾਲ, ਜਿਨ੍ਹਾਂ ਨੂੰ ਪੰਜਾਬ ਦੇ ਪਾਣੀਆਂ ਦਾ ਮਸੀਹਾ ਵੀ ਕਿਹਾ ਜਾਂਦਾ ਹੈ, ਪੰਜਾਬ 'ਚ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਸੁਲਤਾਨਪੁਰ ਲੋਧੀ ਦੇ ਨੇੜੇ ਪੈਂਦੇ ਪਿੰਡ ਸੀਚੇਵਾਲ ਦੇ ਰਹਿਣ ਵਾਲੇ ਸੰਤ ਬਲਵੀਰ ਸਿੰਘ ਦਾ ਕੀ ਹੈ ਪਰਿਵਾਰਕ ਪਿਛੋਕੜ, ਕੀ ਹੈ ਉਹਨਾਂ ਦੇ ਵਿਆਹ ਤੇ ਬੱਚਿਆਂ ਦਾ ਸੱਚ, ਕਿਵੇਂ ਸੰਤ ਬਲਵੀਰ ਸਿੰਘ ਪੂਰੇ ਪੰਜਾਬ ਦਾ ਇੱਕ ਜਾਣਿਆ ਪਹਿਚਾਣਿਆ ਚਿਹਰਾ ਬਣਿਆ, ਕਿਉਂ ਹਰ ਵੇਲੇ ਉਹ ਭਗਵੇਂ ਕੱਪੜੇ ਪਾ ਕੇ ਰੱਖਦੇ ਐ, ਸੰਤ ਬਲਵੀਰ ਸਿੰਘ ਸੀਚੇਵਾਲ ਨੂੰ ਕਿਉਂ ਪੰਜਾਬ ਦੇ ਪਾਣੀਆਂ ਦਾ ਮਸੀਹਾ ਕਿਹਾ ਜਾਂਦਾ ਹੈ, ਕੀ ਉਹ ਇੱਕ ਅੰਮ੍ਰਿਤਧਾਰੀ ਸਿੱਖ ਹਨ ਜਾਂ ਨਹੀਂ। ਸੀਚੇਵਾਲ ਦੀ ਸਾਰੀ ਅਸਲੀਅਤ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸ਼ੁਰੂਆਤ ਤੋਂ ਲੈ ਕੇ ਜੇਕਰ ਗੱਲ ਕਰੀਏ ਤਾਂ ਬਲਵੀਰ ਸਿੰਘ ਦਾ ਜਨਮ ਧਾਰਮਿਕ ਸ਼ਹਿਰ ਸੁਲਤਾਨਪੁਰ ਦੇ ਨੇੜੇ ਪੈਂਦੇ ਪਿੰਡ ਸੀਚੇਵਾਲ ਵਿੱਚ ਹੀ ਹੋਇਆ ਸੀ। ਇਹਨਾਂ ਨੇ ਆਪਣੀ ਪ੍ਰਾਇਮਰੀ ਤੱਕ ਦੀ ਪੜ੍ਹਾਈ ਪਿੰਡ ਦੇ ਸਕੂਲ ਤੋਂ ਪੂਰੀ ਕੀਤੀ। ਇਸ ਤੋਂ ਅੱਗੇ ਦਸਵੀਂ ਤੱਕ ਦੀ ਪੜ੍ਹਾਈ ਇਹਨਾਂ ਦੇ ਨੇੜੇ ਪੈਂਦੇ ਪਿੰਡ ਨਿਹਾਲੂਵਾਲ ਦੇ ਹਾਈ ਸਕੂਲ ਤੋਂ ਹਾਸਲ ਕੀਤੀ। ਅਗਲੇਰੀ ਪੜ੍ਹਾਈ ਵਾਸਤੇ ਬਲਵੀਰ ਸਿੰਘ ਨਕੋਦਰ ਦੇ ਡੀਏਵੀ ਕਾਲਜ ਵਿੱਚ ਦਾਖਲਾ ਲੈਂਦੇ ਹਨ, ਜਿੱਥੇ ਉਹ ਬੀਏ ਦੀ ਪੜ੍ਹਾਈ ਸ਼ੁਰੂ ਕਰਦੇ ਹਨ। ਬੀਏ ਦੀ ਕਲਾਸ ਦਾ ਇੱਕ ਸਾਲ ਵੀ ਪੂਰਾ ਹੋ ਜਾਂਦਾ, ਪਰ ਫਿਰ ਉਹਨਾਂ ਨੂੰ ਆਪਣੀ ਬੀਏ ਦੀ ਪੜ੍ਹਾਈ ਦੂਜੇ ਸਾਲ ਵਿੱਚੋਂ ਵਿਚਾਲੇ ਛੱਡਣੀ ਪੈ ਗਈ। ਜੇਕਰ ਬਲਵੀਰ ਸਿੰਘ ਨਾਮ ਦੇ ਅੱਗੇ ਸੰਤ ਸ਼ਬਦ ਲੱਗਣ ਬਾਰੇ ਗੱਲ ਕਰੀਏ ਤਾਂ ਉਹਨਾਂ ਦੇ ਜੱਦੀ ਪਿੰਡ ਸੀਚੇਵਾਲ ਵਿੱਚ ਇੱਕ ਬਾਬਾ ਲਾਲ ਸਿੰਘ ਨਾਮ ਦਾ ਸਾਧੂ ਰਹਿੰਦਾ ਸੀ, ਜਿਨ੍ਹਾਂ ਨੇ ਪਿੰਡ ਵਿੱਚ ਇੱਕ ਛੋਟੀ ਜਿਹੀ ਨਿਰਮਲ ਕੁਟੀਆ ਬਣਾਈ ਹੋਈ ਸੀ, ਜੋ ਭਗਵੇਂ ਕੱਪੜਿਆਂ ਵਾਲੇ ਉਦਾਸੀਨ ਸਾਧੂ ਬਣਾਉਂਦੇ ਹਨ ਤੇ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਨੂੰ ਆਪਣਾ ਗੁਰੂ ਮੰਨਦੇ ਹਨ ਤੇ ਉਹਨਾਂ ਨੇ ਅੰਮ੍ਰਿਤਪਾਨ ਨਹੀਂ ਕੀਤਾ ਹੁੰਦਾ। ਬੀਏ ਦੀ ਕਲਾਸ ਵਿੱਚੋਂ ਵਿਚਾਲੇ ਪੜ੍ਹਾਈ ਛੱਡਣ ਤੋਂ ਬਾਅਦ ਬਲਵੀਰ ਸਿੰਘ ਇੱਥੇ ਬਾਬਾ ਲਾਲ ਸਿੰਘ ਦੀ ਨਿਰਮਲ ਕੁਟੀਆ ਵਿੱਚ ਆਉਣ ਜਾਣ ਲੱਗ ਪਿਆ। ਪੜ੍ਹਾਈ ਅਤੇ ਘਰ ਵੱਲੋਂ ਧਿਆਨ ਹਟਾ ਕੇ ਉਹ ਇਸ ਧਾਰਮਿਕ ਪਾਸੇ ਵੱਲ ਹੋ ਤੁਰਿਆ। ਬਾਬਾ ਲਾਲ ਸਿੰਘ ਤੋਂ ਬਾਅਦ ਨਿਰਮਲ ਕੁਟੀਆ ਦੇ ਮੁਖੀ ਬਾਬਾ ਅਵਤਾਰ ਸਿੰਘ ਨੂੰ ਬਣਾਇਆ ਗਿਆ। ਬਲਵੀਰ ਸਿੰਘ ਨੇ ਹੁਣ ਪੱਕੇ ਤੌਰ ਤੇ ਹੀ ਨਿਰਮਲ ਕੁਟੀਆ ਵਿੱਚ ਬਾਬਾ ਅਵਤਾਰ ਸਿੰਘ ਕੋਲ ਆ ਕੇ ਰਹਿਣਾ ਸ਼ੁਰੂ ਕਰ ਦਿੱਤਾ ਸੀ। ਦੂਜੇ ਪਾਸੇ ਪਿੱਛੋਂ ਪਰਿਵਾਰ ਨੇ ਉਹਨਾਂ ਨੂੰ ਕਾਫੀ ਸਮਝਾਇਆ, ਕਿਉਂਕਿ ਉਸ ਵਕਤ ਉਹਨਾਂ ਦੇ ਘਰ ਦੇ ਹਾਲਾਤ ਕੋਈ ਬਹੁਤੇ ਠੀਕ ਨਹੀਂ ਸਨ, ਪਰ ਬਲਵੀਰ ਸਿੰਘ ਨਾ ਮੰਨਿਆ ਤੇ ਉਸਨੇ ਸਦਾ ਲਈ ਆਪਣਾ ਗ੍ਰਹਿਸਥੀ ਜੀਵਨ ਤਿਆਗ ਦਿੱਤਾ ਤੇ ਨਾ ਹੀ ਹੁਣ ਤੱਕ ਉਹਨਾਂ ਨੇ ਕੋਈ ਵਿਆਹ ਕਰਵਾਇਆ ਹੈ। ਸਾਲ ਉੱਨੀ ਸੌ ਅਠਾਸੀ ਦੇ ਵਿੱਚ ਬਾਬਾ ਅਵਤਾਰ ਸਿੰਘ ਦੇ ਅਕਾਲ ਚਲਾਣੇ ਤੋਂ ਬਾਅਦ ਬਲਵੀਰ ਸਿੰਘ ਨੂੰ ਨਿਰਮਲ ਕੁਟੀਆ ਦੇ ਮੁਖੀ ਬਣਾਇਆ ਜਾਂਦਾ। ਇਸ ਤੋਂ ਬਾਅਦ ਹੀ ਉਹਨਾਂ ਦੇ ਨਾਮ ਦੇ ਅੱਗੇ ਸੰਤ ਸ਼ਬਦ ਜੁੜ ਗਿਆ ਤੇ ਲੋਕਾਂ ਨੇ ਉਹਨਾਂ ਨੂੰ ਸੰਤ ਬਲਵੀਰ ਸਿੰਘ ਸੀਚੇਵਾਲ ਕਹਿ ਕੇ ਬੁਲਾਉਣਾ ਸ਼ੁਰੂ ਕੀਤਾ।
ਕਿਹਾ ਜਾਂਦਾ ਹੈ ਕਿ ਜਦੋਂ ਬਲਵੀਰ ਸਿੰਘ ਨਿਰਮਲ ਕੁਟੀਆ ਦੇ ਅਨੁਸ਼ਾਸਨ ਅਨੁਸਾਰ ਭਗਵੇਂ ਕੱਪੜੇ ਪਾ ਕੇ ਸਾਧੂ ਬਣ ਗਿਆ, ਤਾਂ ਇਹਨਾਂ ਦੇ ਮਾਤਾ ਜੀ ਆ ਕੇ ਕੁਟੀਆ ਵਿੱਚ ਰੋਂਦੇ ਰਹਿੰਦੇ ਕਿ ਮੈਨੂੰ ਲੋਕ ਤਾਅਨੇ ਮਾਰਦੇ ਹਨ ਕਿ ਤੇਰਾ ਪੁੱਤ ਤਾਂ ਹੁਣ ਸਾਧ ਬਣ ਗਿਆ ਏ, ਹੁਣ ਇਹ ਘਰ ਜੋਗਾ ਨਹੀਂ ਰਿਹਾ। ਤਾਂ ਬਲਵੀਰ ਸਿੰਘ ਨੇ ਫਿਰ ਵੀ ਆਪਣਾ ਮਨ ਨਹੀਂ ਸੀ ਬਦਲਿਆ ਤੇ ਨਾ ਹੀ ਉਹਨਾਂ ਨੇ ਕੁਟੀਆ ਨੂੰ ਛੱਡਿਆ। ਉਲਟਾ ਕੁਝ ਸਮੇਂ ਬਾਅਦ ਉਹਨਾਂ ਦੇ ਮਾਤਾ ਜੀ ਵੀ ਕੁਟੀਆ ਵਿੱਚ ਆਣ ਕੇ ਰਹਿਣ ਲੱਗ ਪਏ ਸਨ। ਸੰਤ ਬਣਨ ਤੋਂ ਬਾਅਦ ਬਲਵੀਰ ਸਿੰਘ ਨੇ ਧਾਰਮਿਕ ਕੰਮਾਂ ਦੇ ਨਾਲ-ਨਾਲ ਸਮਾਜਿਕ ਕੰਮਾਂ ਵੱਲ ਵੀ ਲੋਕਾਂ ਨੂੰ ਪ੍ਰੇਰਿਤ ਕਰਨਾ ਸ਼ੁਰੂ ਕੀਤਾ। ਉਹ ਤੇ ਉਹਨਾਂ ਦੇ ਚੇਲੇ ਆਪਣੇ ਪਿੰਡ ਵੱਲ ਨੂੰ ਆਉਣ ਵਾਲੇ ਰਾਹਾਂ ਵਿਚਲੇ ਟੋਇਆਂ ਨੂੰ ਮਿੱਟੀ ਪਾ ਕੇ ਪੂਰਨੇ ਸ਼ੁਰੂ ਕਰ ਦਿੰਦੇ ਹਨ, ਜਿਸ ਨਾਲ ਆਮ ਲੋਕਾਂ ਦਾ ਭਲਾ ਹੋਇਆ ਤੇ ਸਮਾਜ ਵੱਲੋਂ ਵੀ ਉਹਨਾਂ ਨੂੰ ਅਜਿਹੇ ਕੰਮਾਂ ਬਦਲੇ ਮਾਣ ਸਤਿਕਾਰ ਦਿੱਤਾ ਜਾਣ ਲੱਗਾ। ਇੱਦਾਂ ਕਰਦੇ ਕਰਦੇ ਸਮਾਂ ਬੀਤਦਾ ਗਿਆ। ਇੱਕ ਦਿਨ ਹੁੰਦਾ ਕੀ ਹੈ ਕਿ ਪਿੰਡ ਸੀਚੇਵਾਲ ਅਤੇ ਸੁਲਤਾਨਪੁਰ ਲੋਧੀ ਸ਼ਹਿਰ ਦੇ ਵਿੱਚੋਂ ਇੱਕ ਨਦੀ ਲੰਘਦੀ ਸੀ, ਜਿਸ ਦਾ ਨਾਮ ਤਾਂ ਪਹਿਲਾਂ ਪਵਿੱਤਰ ਵੇਈ ਨਦੀ ਹੁੰਦਾ ਸੀ, ਕਿਉਂਕਿ ਇਹ ਉਹੀ ਨਦੀ ਸੀ ਜਿਸ ਵਿੱਚ ਚੁੱਭੀ ਲਾ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੀ ਵਾਰ ਪਰਮਾਤਮਾ ਨਾਲ ਅਭੇਦ ਹੋਏ ਸਨ ਤੇ ਫਿਰ ਅਚਾਨਕ ਨਦੀ ਵਿੱਚੋਂ ਪ੍ਰਗਟ ਹੋ ਕੇ ਉਹ ਦੁਨੀਆ ਨੂੰ ਧਰਮ ਦੇ ਰਸਤੇ ਤੇ ਤੋਰਨ ਵਾਸਤੇ ਉਦਾਸੀਆਂ ਉੱਤੇ ਨਿਕਲੇ ਸਨ। ਗੁਰੂ ਨਾਨਕ ਪਾਤਸ਼ਾਹ ਨੇ ਆਪਣੀਆਂ ਉਦਾਸੀਆਂ ਦੀ ਸ਼ੁਰੂਆਤ ਇੱਥੋਂ ਹੀ ਕੀਤੀ ਸੀ। ਕਹਿਣ ਨੂੰ ਤਾਂ ਇਸ ਵੇਈ ਨਦੀ ਦਾ ਸਿੱਖ ਧਰਮ ਵਿੱਚ ਬਹੁਤ ਮਹੱਤਵ ਸੀ, ਲੋਕ ਇਸ ਨੂੰ ਪਵਿੱਤਰ ਨਦੀ ਦਾ ਦਰਜਾ ਦਿੰਦੇ ਸਨ, ਪਰ ਪੰਜਾਬ ਦੀਆਂ ਦੂਜੀਆਂ ਨਦੀਆਂ ਦੀ ਤਰ੍ਹਾਂ ਇਸ ਵੇਈ ਨਦੀ ਵਿੱਚ ਵੀ ਲੋਕ ਲੰਬੇ ਸਮੇਂ ਤੋਂ ਕੂੜਾ ਕਰਕਟ ਸੁੱਟਦੇ ਆ ਰਹੇ ਸਨ। ਇਸ ਤੋਂ ਇਲਾਵਾ ਨਦੀ ਵਿੱਚ ਫੈਕਟਰੀਆਂ, ਕਾਰਖਾਨਿਆਂ ਦਾ ਪੈਂਦਾ ਗੰਦਾ ਪਾਣੀ ਇਸ ਨੂੰ ਹੋਰ ਵੀ ਭਿਆਨਕ ਬਣਾਉਂਦਾ ਸੀ। ਲੋਕ ਇਸ ਪਵਿੱਤਰ ਵੇਈ ਦਾ ਨਾਮ ਕਾਲੀ ਵੇਈ ਰੱਖ ਦਿੰਦੇ, ਕਿਉਂਕਿ ਗੰਦ ਕਾਰਨ ਇਸ ਦਾ ਪਾਣੀ ਬਿਲਕੁਲ ਕਾਲੇ ਰੰਗ ਦਾ ਹੋ ਗਿਆ ਸੀ। ਇਸ ਪਾਣੀ ਨੂੰ ਕਿਸੇ ਨੇ ਵਰਤਣਾ ਜਾਂ ਪੀਣਾ ਤਾਂ ਦੂਰ, ਇਸ ਨਦੀ ਦੇ ਕੋਲ ਖੜ੍ਹਨ ਤੇ ਵੀ ਗੰਦੀ ਬਦਬੂ ਆਉਂਦੀ ਸੀ। ਵੇਈ ਦੀ ਅਜਿਹੀ ਹਾਲਤ ਵੇਖ ਕੇ ਸੰਤ ਬਲਵੀਰ ਸਿੰਘ ਸੀਚੇਵਾਲ ਇਸ ਨੂੰ ਸਾਫ਼ ਕਰਨ ਦਾ ਕੰਮ ਸ਼ੁਰੂ ਕਰ ਦਿੰਦੇ। ਪਹਿਲੇ ਪਹਿਲ ਉਹ ਇਸ ਨਦੀ ਵਾਸਤੇ ਅੱਗੇ ਆਏ ਤੇ ਫਿਰ ਨਦੀ ਦੀ ਇੱਕ ਧਾਰਮਿਕ ਮਹੱਤਤਾ ਹੋਣ ਕਰਕੇ ਸਿੱਖ ਸੰਗਤਾਂ ਵੀ ਇਸ ਨਦੀ ਨੂੰ ਸਾਫ਼ ਕਰਨ ਦੇ ਲਈ ਇਕਜੁੱਟ ਹੋ ਗਈਆਂ। ਨਦੀ ਵਿੱਚੋਂ ਸਾਰਾ ਗੰਦ ਬਾਹਰ ਕੱਢ ਕੇ ਇਸ ਨੂੰ ਸਾਫ਼ ਸੁਥਰਾ ਬਣਾਇਆ ਗਿਆ। ਕਿਹਾ ਜਾਂਦਾ ਹੈ ਕਿ ਇਸ ਕੰਮ ਲਈ ਸੰਤ ਬਲਵੀਰ ਸਿੰਘ ਅਤੇ ਸਮੁੱਚੇ ਇਲਾਕੇ ਨੂੰ ਕਰੀਬ ਸੋਲਾਂ ਸਾਲ ਲੱਗੇ ਸਨ, ਪਰ ਉਹਨਾਂ ਨੇ ਕਦੇ ਵੀ ਹਾਰ ਨਹੀਂ ਮੰਨੀ ਤੇ ਆਪਣੇ ਕਾਰਜ ਵਿੱਚ ਜੁਟੇ ਰਹੇ। ਨਦੀ ਜਦੋਂ ਬਿਲਕੁਲ ਸਾਫ਼ ਹੋ ਗਈ, ਜਦੋਂ ਇਸ ਵਿੱਚੋਂ ਬਿਲਕੁਲ ਸ਼ੁੱਧ ਪਾਣੀ ਵਗਣ ਲੱਗਾ, ਤਾਂ ਫਿਰ ਇਸ ਨੂੰ ਹਮੇਸ਼ਾ ਵਾਸਤੇ ਸਾਫ਼ ਰੱਖਣ ਲਈ ਇੱਕ ਸੀਚੇਵਾਲ ਮਾਡਲ ਤਿਆਰ ਕੀਤਾ ਗਿਆ, ਜਿਸ ਵਿੱਚ ਨਦੀ ਦਾ ਸਾਫ਼ ਪਾਣੀ ਕਰਕੇ ਖੇਤੀ ਅਤੇ ਘਰੇਲੂ ਕੰਮਾਂ ਲਈ ਵਰਤਿਆ ਜਾਂਦਾ ਹੈ। ਇਹ ਇੱਕ ਬਹੁਤ ਵੱਡਾ ਪ੍ਰੋਜੈਕਟ ਸੀ। ਇੱਕ ਸੌ ਸੱਠ ਕਿਲੋਮੀਟਰ ਲੰਮੀ ਵੇਈ ਨਦੀ ਨੂੰ ਸਾਫ਼ ਕਰਨ ਦਾ ਸਿਹਰਾ ਸੰਤ ਬਲਵੀਰ ਸਿੰਘ ਸੀਚੇਵਾਲ ਤੇ ਉਹਨਾਂ ਦੇ ਪੂਰੇ ਇਲਾਕੇ ਦੇ ਸਿਰ ਜਾਂਦਾ ਹੈ। ਇਸ ਕੰਮ ਬਦਲੇ ਸੰਤ ਬਲਵੀਰ ਸਿੰਘ ਦੀ ਟਾਈਮਸ ਅਖਬਾਰ ਵੱਲੋਂ ਦੁਨੀਆ ਦੇ ਟੌਪ ਤੀਹ ਵਾਤਾਵਰਨ ਪ੍ਰੇਮੀਆਂ ਵਿੱਚ ਚੋਣ ਕੀਤੀ ਗਈ। ਉਦੋਂ ਤੋਂ ਹੀ ਉਹਨਾਂ ਨੂੰ ਵਾਤਾਵਰਨ ਪ੍ਰੇਮੀ ਕਹਿੰਦੇ ਹਨ।
ਜਨਵਰੀ ਦੋ ਹਜ਼ਾਰ ਸਤਾਰਾਂ ਵਿੱਚ ਭਾਰਤ ਸਰਕਾਰ ਵੱਲੋਂ ਸੰਤ ਬਲਬੀਰ ਸਿੰਘ ਨੂੰ ਪਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਸਾਫ਼ ਕੀਤੀ ਗਈ ਪਵਿੱਤਰ ਵੇਈ ਨੂੰ ਵੇਖਣ ਲਈ ਭਾਰਤ ਦੇ ਸਾਬਕਾ ਰਾਸ਼ਟਰਪਤੀ ਡਾਕਟਰ ਅਬਦੁਲ ਕਲਾਮ ਵੀ ਸੁਲਤਾਨਪੁਰ ਸ਼ਹਿਰ ਆਏ ਸਨ। ਇਸ ਕੰਮ ਬਦਲੇ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਵੱਲੋਂ ਸੰਤ ਸੀਚੇਵਾਲ ਦੀ ਸਰਾਹਨਾ ਕੀਤੀ ਗਈ। ਸੰਤ ਸੀਚੇਵਾਲ ਨੇ ਬਹੁਤ ਸਾਰੇ ਅਹੁਦਿਆਂ ਤੇ ਕੰਮ ਕੀਤਾ। ਅੱਜ ਦੇ ਸਮੇਂ ਸੰਤ ਬਲਬੀਰ ਸਿੰਘ ਸੀਚੇਵਾਲ ਆਮ ਆਦਮੀ ਪਾਰਟੀ ਤੋਂ ਪੰਜਾਬ ਦੇ ਰਾਜ ਸਭਾ ਮੈਂਬਰ ਨਿਯੁਕਤ ਕੀਤੇ ਗਏ ਹਨ। ਸੋ ਦੋਸਤੋ, ਇਹ ਸੀ ਅਸਲੀ ਸੱਚ ਵਾਤਾਵਰਨ ਪ੍ਰੇਮੀ ਕਹੇ ਜਾਂਦੇ ਅਤੇ ਪਾਣੀਆਂ ਦੇ ਮਸੀਹੇ ਸੰਤ ਬਲਬੀਰ ਸਿੰਘ ਸੀਚੇਵਾਲ ਦੀ ਜ਼ਿੰਦਗੀ ਦਾ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।